ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਹੈ ਸਾਡੇ ਇਸ ਪ੍ਰੋਗਰਾਮ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਪਿੰਡ ਰੂੜੇ ਆਸਲ ਦਾ ਰੇਲਵੇ ਸਟੇਸ਼ਨ, ਜਿੱਥੇ ਅੱਤਵਾਦ ਦੇ ਕਾਲੇ ਦੌਰ ਵੇਲੇ ਚੱਲੀਆਂ ਗੋਲੀਆਂ ਦੇ ਨਿਸ਼ਾਨ ਅੱਜ ਵੀ ਮੌਜੂਦ ਪਾਏ ਜਾਂਦੇ ਨੇ। ਇਹ ਰੇਲਵੇ ਸਟੇਸ਼ਨ ਅੱਜ ਨਸ਼ੇੜੀਆਂ ਦਾ ਬਣਿਆ ਹੋਇਆ ਹੈ ਅੱਡਾ। ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦਾ ਪਿੰਡ ਰੂੜਿਆਸਲ, ਜਿੱਥੇ ਅੱਤਵਾਦ ਦੇ ਕਾਲੇ ਦੌਰ ਵਿੱਚ ਅੱਤਵਾਦੀਆਂ ਨੇ ਇਸ ਰੇਲਵੇ ਸਟੇਸ਼ਨ ਨੂੰ ਆਪਣਾ ਨਿਸ਼ਾਨਾ ਬਣਾਇਆ। ਉਸ ਵੇਲੇ ਭਾਵੇਂ ਕੋਈ ਜਾਨੀ ਨੁਕਸਾਨ ਨਹੀਂ ਸੀ ਹੋਇਆ, ਪਰ ਇਸ ਰੇਲਵੇ ਸਟੇਸ਼ਨ ਉੱਪਰ ਗੋਲੀਆਂ ਦੇ ਨਿਸ਼ਾਨ ਅੱਜ ਵੀ ਮੌਜੂਦ ਹਨ, ਜਿਸ ਦੇ ਚਲਦੇ ਕਈ ਮਹੀਨੇ ਇਸ ਟਰੈਕ ਉੱਪਰ ਰੇਲ ਗੱਡੀ ਨਹੀਂ ਚੱਲੀ ਸੀ। ਇਹ ਟਰੈਕ ਅੰਮ੍ਰਿਤਸਰ ਅਤੇ ਖੇਮਕਰਨ ਨੂੰ ਆਪਸ ਵਿੱਚ ਜੋੜਦਾ ਹੈ ਅਤੇ ਇਸ ਟਰੈਕ ਉੱਪਰ ਡੀਐਮਯੂ ਟ੍ਰੇਨ ਚੱਲਦੀ ਹੈ। ਜੇਕਰ ਅੱਜ ਇਸ ਰੇਲਵੇ ਸਟੇਸ਼ਨ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਇਹ ਰੇਲਵੇ ਸਟੇਸ਼ਨ ਮੁੱਢਲੀਆਂ ਸਹੂਲਤਾਂ ਤੋਂ ਵਾਂਝਾ ਨਜ਼ਰ ਆ ਰਿਹਾ ਹੈ ਅਤੇ ਹਾਲਤ ਇਹ ਹੈ ਕਿ ਜਿੱਥੇ ਨਸ਼ੇੜੀਆਂ ਨੇ ਟਿਕਟ ਦਫ਼ਤਰ ਨੂੰ ਆਪਣਾ ਨਸ਼ਾ ਕਰਨ ਦਾ ਅੱਡਾ ਬਣਾਇਆ ਹੋਇਆ ਹੈ, ਜਿਸ ਕਰਕੇ ਇੱਥੋਂ ਪਾਣੀ ਵਾਲਾ ਪੰਪ ਅਤੇ ਬਿਜਲੀ ਦਾ ਸਮਾਨ ਚੋਰੀ ਹੋ ਚੁੱਕਾ ਹੈ ਅਤੇ ਕੋਈ ਰੇਲਵੇ ਵਿਭਾਗ ਦਾ ਅਧਿਕਾਰੀ ਇੱਥੇ ਡਿਊਟੀ ਨਹੀਂ ਕਰ ਰਿਹਾ। ਸਿਰਫ ਟਿਕਟ ਕੱਟਣ ਵਾਲਾ ਮੁਲਾਜ਼ਮ ਆਰਜੀ ਤੌਰ ਟ੍ਰੇਨ ਦੇ ਟਾਈਮ ਤੇ ਟਿਕਟਾਂ ਕੱਟ ਕੇ ਵਾਪਸ ਚਲਾ ਜਾਂਦਾ ਹੈ। ਮੌਕੇ ਤੇ ਮੌਜੂਦ ਸਵਾਰੀਆਂ ਦਾ ਕਹਿਣਾ ਸੀ, ਇੱਥੇ ਗਰਮੀਆਂ ਵਿੱਚ ਪੱਖੇ ਦੀ ਜਾਂ ਪੀਣ ਵਾਲੇ ਪਾਣੀ ਦੀ ਵੀ ਸੁਵਿਧਾ ਨਹੀਂ ਹੈ ਅਤੇ ਸਰਕਾਰ ਨੂੰ ਇਸ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ। ਤਸਵੀਰਾਂ ਤੁਸੀਂ ਦੇਖ ਚੁੱਕੇ ਹੋ ਆਪਣੀ ਸਕਰੀਨ ਦੇ ਉੱਤੇ। ਆਓ ਗੱਲਬਾਤ ਕਰਦੇ ਹਾਂ ਉੱਥੇ ਖੜੇ ਯਾਤਰੀਆਂ ਦੇ ਨਾਲ।
ਸਰਦਾਰ ਕਵਲ ਕਵਲਜੀਤ ਸਿੰਘ ਸਰ।
ਇਹ ਕਿਹੜਾ ਪਿੰਡ ਆ?
ਪਿੰਡ ਸਰ ਇਹ ਰੂੜੇ ਅਸਲ ਹੈ ਜੀ।
ਇੱਥੇ ਸਟੇਸ਼ਨ ਦੀ ਗੱਡੀ ਕਿਸ ਤਰ੍ਹਾਂ ਆਉਂਦੀ, ਕਿੱਥੋਂ ਆਉਂਦੀ, ਕਿੱਥੇ ਜਾਂਦੀ ਆ?
ਸਰ ਸਵੇਰੇ ਫਸਟ ਟਾਈਮ ਗੱਡੀ ਚੱਲਦੀ ਹੈ ਚਾਰ ਪੰਜਾਹ ਤੇ ਅੰਮ੍ਰਿਤਸਰ ਤੋਂ, ਉਸ ਤੋਂ ਬਾਅਦ ਭਗਤਾਂ ਵਾਲੇ ਤੱਕ ਇਹ ਚਾਰ ਚੱਕਰ ਲਗਾਉਂਦੀ ਹੈ। ਚਾਰ ਟਾਈਮ ਹੈ ਦਸ ਵਜੇ, ਬਾਰਾਂ ਵਜੇ, ਦੋ ਵਜੇ, ਉਸ ਤੋਂ ਬਾਅਦ ਫਿਰ ਛੇ ਵਜੇ, ਸੱਤ ਵਜੇ। ਉਧਰੋਂ ਖੇਮਕਰਨ ਤੋਂ ਵਾਪਸੀ ਟਾਈਮ ਇਸੇ ਹਿਸਾਬ ਨਾਲ ਆਉਂਦੀ, ਯਾਨੀ ਕਿ ਦੋ ਘੰਟੇ ਬਾਅਦ ਰਿਟਰਨ ਆ ਜਾਂਦੀ ਗੱਡੀ, ਜਿੱਦਾਂ ਹੁਣ ਲੰਘ ਕੇ ਗਈ ਅੰਮ੍ਰਿਤਸਰ ਨੂੰ। ਤੇ
ਇਹ ਸਟੇਸ਼ਨ ਜਿਹੜਾ ਕਿਸ ਤਰ੍ਹਾਂ ਵਾ- ਬੜਾ ਇਹਦਾ ਨਾਂ ਸੁਣਿਆ ਤੇ ਸਟੇਸ਼ਨ ਤੇ ਕੀ ਹੋਇਆ, ਕੀ ਗੱਲ?
ਨਾਮ ਸਰ ਇਹ ਸਾਡੇ ਪਿਤਾ ਪੁਰਖੀ ਬਜ਼ੁਰਗ ਸੀਗੇ ਸਰਦਾਰ ਗੁਰਨਾਮ ਸਿੰਘ ਜੀ ਨੰਬਰਦਾਰ ਜੀ। ਉਹਨਾਂ ਨੇ ਉਦੋਂ ਆਜ਼ਾਦੀ ਘੁਲਾਟੀਏ ਸੀ। ਉਹਨਾਂ ਨੇ ਉਦੋਂ ਸਟੇਸ਼ਨ ਜਦੋਂ ਅਲਾਊਟ ਹੋਇਆ ਇਹ ਸਾਡੇ ਪਿੰਡ ਨੂੰ, ਉਹਨਾਂ ਨੇ ਬੜੀ ਖੁਸ਼ੀ ਨਾਲ ਆਪਣੇ ਸਾਰੇ ਪਿੰਡ ਦੇ ਸਾਡੇ ਇਲਾਕੇ ਮਿੱਟੀ ਪਾਈ ਟੋਕਰਿਆਂ ਦੇ ਨਾਲ, ਬੜੀ ਮਿਹਨਤ ਕੀਤੀ, ਫਿਰ ਇਹ ਸਟੇਸ਼ਨ ਬਣਿਆ ਸਾਰਾ। ਇਹ ਸਭ ਗੁਰਨਾਮ ਸਿੰਘ ਜੀ ਨੰਬਰਦਾਰ ਜੀ ਦੀ ਦੇਣ ਆ। ਆਜ਼ਾਦੀ ਘੁਲਾਟੀਏ ਸੀ। ਅੱਜ ਚਲੋ ਇਸ ਦੁਨੀਆ 'ਚ ਨਹੀਂ ਹੈਗੇ, ਜੇ ਹੁੰਦੇ ਤੇ ਸ਼ਾਇਦ ਤੁਹਾਨੂੰ ਉਹ ਸਾਰੀ ਗੱਲ ਆਪ ਦੱਸਦੇ।
ਤੇ ਕੀ ਮਾਹੌਲ ਇੱਥੇ ਬਣਿਆ ਸੀ?
ਮਾਹੌਲ ਸਰ ਪਰ ਇਹ ਤਾਂ ਮੈਂ ਛੋਟੇ ਸੀ ਬਹੁਤ ਜ਼ਿਆਦਾ, ਪਾਪਾ ਦੱਸਦੇ ਹੁੰਦੇ ਸੀ, ਪਾਪਾ ਸਰਕਾਰੀ ਜੌਬ ਕਰਦੇ ਸੀ ਖਾਲਸਾ ਕਾਲਜ ਅੰਮ੍ਰਿਤਸਰ, ਤੇ ਉਹ ਦੱਸਦੇ ਹੁੰਦੇ ਸੀਗੇ ਵੀ ਇੱਥੇ ਮਾੜੇ ਮਾਹੌਲ ਦੇ ਵਿੱਚ ਜਦੋਂ ਪੰਜਾਬ ਦੇ ਉੱਤੇ ਮਾੜਾ ਦੌਰ ਚੱਲ ਰਿਹਾ ਸੀਗਾ, ਤੇ ਉਦੋਂ ਇੱਥੇ ਕੁਝ ਲੋਕਾਂ ਨੇ, ਸ਼ਰਾਰਤੀ ਅਨਸਰਾਂ ਨੇ ਕੋਈ ਗੋਲੀ ਗਾਲੀ ਚਲਾਈ ਸੀ। ਚਲੋ ਖੈਰ, ਕੋਈ ਇਹੋ ਜਿਹਾ ਜਾਨੀ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ ਖੈਰ। ਤੇ ਨਿਸ਼ਾਨੀਆਂ ਸਰ ਦੇਖੋ ਹੁਣ ਪਤਾ ਕੀ ਗੱਲ, ਜਦੋਂ ਮਾੜਾ ਮਾਹੌਲ ਸੀ ਫਿਰ ਕੋਈ ਫਾਇਰ ਮਾਰ ਗਿਆ ਤੇ ਉਹਨੂੰ ਕੀ ਕਰ ਸਕਦੇ ਆਪਾਂ?
ਤੇ ਪਰ ਇੱਥੇ ਕੋਈ ਨਿਸ਼ਾਨੀਆਂ ਵੀ ਹੈ ਉਹ ਚੀਜ਼ਾਂ ਦੀਆਂ?
ਜੇ ਕਿਸੇ ਇਨਸਾਨ ਦੇ ਵੱਜ ਜਾਂਦੀ ਉਹਦੀ ਜਾਨ ਚਲੀ ਜਾਣੀ ਸੀ।
ਇੱਥੋਂ ਦਾ ਮਾਹੌਲ ਕਿਸ ਤਰ੍ਹਾਂ ਦਾ ਵਾ?
ਮਾਹੌਲ ਸਰ ਸਟੇਸ਼ਨ ਦਾ ਤਾਂ ਹੁਣ ਤੁਹਾਨੂੰ ਪਤਾ ਹੀ ਆ, ਬੁਨਿਆਦ ਖਤਮ ਹੋ ਚੁੱਕੀ ਆ। ਅਸੀਂ ਤਾਂ ਇਹੋ ਕਹਿੰਦੇ ਆ ਵੀ ਕੋਈ ਨਵਾਂ ਸਟੇਸ਼ਨ ਬਣ ਜਾਏ। ਪਾਣੀ ਦੀ ਪ੍ਰੋਬਲਮ ਆ, ਲਾਈਟ ਦੀ ਪ੍ਰੋਬਲਮ ਆ, ਟਿਕਟਾਂ ਦੇਣ ਵਾਲੇ ਨੂੰ ਪ੍ਰੋਬਲਮ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਸਟੇਸ਼ਨ ਛੋਟਾ ਵਾ। ਜੇ ਅਸੀਂ ਟਿਕਟ ਲਵਾਂਗੇ ਤੇ ਫੇਰ ਹੀ ਰੁਕੂਗੀ ਨਾ ਗੱਡੀ। ਜਦੋਂ ਅਸੀਂ ਟਿਕਟ ਹੀ ਨਾ ਲਵਾਂਗੇ ਤੇ ਫਿਰ ਗੱਡੀ ਕਿੱਦਾਂ ਰੁਕੂਗੀ ਇੱਥੇ? ਤੇ ਗੱਡੀ ਰੁਕਣੋਂ ਹਟ ਗਈ, ਸਾਡਾ ਸੌ ਰੁਪਏ ਦਾ ਖਰਚਾ ਆਇਆ ਤਰਨਤਾਰਨ ਜਾਣ ਦਾ।
ਉਸ ਤਰ੍ਹਾਂ
ਉਹ ਤਰ੍ਹਾਂ ਦਸ ਰੁਪਏ ਆ, ਅੰਮ੍ਰਿਤਸਰ ਤੱਕ ਦਾ ਦਸ ਰੁਪਏ ਆ ਜੀ।
ਤੇ ਅੰਦਰ ਕੀ ਮਾਹੌਲ ਬਣਿਆ ਪਿਆ ਵਾ?
ਅੰਦਰ ਸਾਰਾ ਹੁਣ ਤੁਹਾਡੇ ਸਾਹਮਣੇ ਹੀ ਆ, ਤੁਸੀਂ ਆਪ ਹੀ ਅੱਜ ਆ ਕੇ ਦੇਖ ਲਿਆ ਕੁਦਰਤੀ, ਅਸੀਂ ਤਾਂ ਖੜੇ ਆ ਇੱਥੇ। ਪਰ ਅਸੀਂ ਉਹ ਗੱਲ ਮੈਂ ਕਹਿ ਸਕਦਾ ਵਾਂ, ਅੰਦਰ ਦਾ ਮਾਹੌਲ ਤਾਂ ਨਹੀਂ ਦੱਸ ਸਕਦਾ, ਪਰ ਮੈਂ ਇੱਕ ਗੱਲ ਕਹਿ ਸਕਦਾ ਤੁਹਾਨੂੰ ਕਿ ਅੰਬਰ ਵੇਲ ਨਹੀਂ ਸੁੱਟੀ ਦੀ ਫਲਿਹਾਰੇ ਬੂਟੇ ਤੇ, ਪੁੱਤ ਕਿਸੇ ਦਾ ਲਾਹੀਏ ਨਾ ਕਦੀ ਸੁਲਫੇ ਸੂਟੇ ਤੇ।
ਕੀ ਆ?
ਇਹ ਵੇਚਣਾ ਲੋਕੀ ਬੰਦ ਕਰ ਦੇਣ, ਪੀਣ ਵਾਲੇ ਆਪੇ ਹਟ ਜਾਣਗੇ, ਭੁੱਖੇ ਮਰਨਗੇ ਤੇ ਆਪੇ ਹਟ ਜਾਣਗੇ, ਜੇ ਵੇਚਣਾ ਹੀ ਬੰਦ ਹੋ ਜਾਵੇ।
ਸਿੰਘ ਜੀ।
ਇਹ ਕਿਹੜਾ ਸਟੇਸ਼ਨ ਆ?
ਜ਼ਰੂਰੀ ਹਾਸਲ ਹੈ ਜੀ।
ਇਹ ਗੱਡੀ ਕਿੱਥੋਂ ਆਉਂਦੀ ਤੇ ਕਿੱਥੇ ਜਾਂਦੀ ਹੈ?
ਗੱਡੀ ਜੀ ਅੰਮ੍ਰਿਤਸਰ ਆਉਂਦੀ, ਖੇਮਕਰਨ ਤੱਕ ਜਾਂਦੀ ਹੈ।
ਅੱਛਾ, ਤੇ ਇੱਥੋਂ ਦੇ ਜਿਹੜੇ ਸਟੇਸ਼ਨ ਦਾ ਵਾ ਕੀ ਮਾਹੌਲ ਹੈਗਾ ਤੇ ਕਿਸ ਤਰ੍ਹਾਂ ਇੱਥੋਂ ਟਿਕਟਾਂ ਮਿਲਦੀਆਂ ਨੇ ਤੇ ਕਿਸ ਤਰ੍ਹਾਂ ਲੋਕ ਜਾਂਦੇ?
ਹਾਂਜੀ, ਟਿਕਟਾਂ ਜੀ ਅਸੀਂ ਲੈ ਕੇ ਆਉਂਦੇ ਹਾਂ ਪੱਟੀਓਂ। ਹਾਂਜੀ, ਤੇ ਮਹੀਨੇ ਬਾਅਦ ਟਿਕਟ ਕੋਈ ਵੱਧ ਘੱਟ ਹੀ ਲੈਂਦਾ, ਕੋਈ ਕਿਸੇ ਨੇ ਲੈ ਲਈ, ਕੋਈ ਨੇ ਨਾ ਲੈ ਲਈ, ਘੱਟ ਹੀ ਵੇਖਦੀ ਟਿਕਟ।
ਕਿਸ ਤਰ੍ਹਾਂ ਲੋਕ ਜਾਂਦੇ ਫਿਰ ਉਹ?
ਇੱਦਾਂ ਚੜ੍ਹ ਜਾਂਦੇ ਵਿਦਆਊਟ ਟਿਕਟ ਜੀ।
ਤੇ ਕੀ ਵਿਦਆਊਟ ਟਿਕਟ ਚੜ੍ਹਨਾ ਸਹੀ ਹੁੰਦਾ ਕਿ ਕਿਉਂਕਿ ਟਿਕਟਾਂ
ਗਲਤ ਹੈ ਜੀ ਵਿਦਆਊਟ ਟਿਕਟ, ਜੇ ਕੋਈ ਅੰਦਰ ਕੋਈ ਆਵੇ ਕੋਈ ਹਨਾ ਜੀ ਫੜਨ ਵਾਸਤੇ ਉਹਨਾਂ ਨੂੰ, ਤੇ ਫਿਰ ਚੈਕਿੰਗ ਹੋਵੇ ਅੰਦਰ ਤੇ ਫਿਰ ਵਧੀਆ ਜੀ, ਫਿਰ ਤੇ ਟਿਕਟ ਵਿਕੇ।
ਕਿੰਨੇ ਦੀ ਟਿਕਟ ਇੱਥੇ?
ਟਿਕਟ ਸਿਰਫ ਦਸ ਰੁਪਏ ਦੀ ਜੀ। ਹਾਂਜੀ, ਅੰਮ੍ਰਿਤਸਰ ਤੋਂ ਲੈ ਕੇ ਖੇਮਕਰਨ ਤੱਕ।
ਤੇ ਜਿਹੜਾ ਇੱਥੋਂ ਦਾ ਮਾਹੌਲ ਕਿਸ ਤਰ੍ਹਾਂ ਦਾ ਵਾ ਇਹ ਜਿਹੜੇ ਸਟੇਸ਼ਨ ਦਾ?
ਮਾਹੌਲ ਜੀ ਖਰਾਬ ਹੀ ਆ ਜੀ, ਇਹਨਾਂ ਨਸ਼ੇ ਪੱਤੇ ਵਾਲੇ ਬਹੁਤ ਖਰਾਬ ਕਰਦੇ ਆ ਸਭ ਕੁਝ। ਨਲਕਾ ਵੀ ਖਰਾਬ ਕਰਤਾ ਪਾਣੀ ਵਾਲਾ, ਸਾਰਾ ਕੁਝ। ਅੰਦਰ ਵੀ ਇਹਨਾਂ ਨੇ ਡੰਡ ਲਾਈ ਸਾਰੀ ਬੂਹੇ ਬਾਰੀਆਂ ਤੇ, ਖਰਾਬ ਹੈ ਜੀ ਸਾਰਾ ਕੁਝ।
ਇੱਥੋਂ ਦੀ ਲਾਈਟ, ਪਾਣੀ?
ਹਾਂਜੀ, ਕੁਛ ਵੀ ਨਹੀਂ ਆ ਜੀ, ਸਾਰਾ ਕੁਝ ਹੀ।
ਤੇ ਇਹ ਕੁਛ ਪਤਾ ਲੱਗਾ ਕਿ ਜਦੋਂ ਅੱਤਵਾਦ ਦਾ ਸਮਾਂ ਸੀ ਤੇ ਕਿਸ ਤਰ੍ਹਾਂ ਇੱਥੇ ਲੰਘਿਆ?
ਅੱਤਵਾਦ ਦਾ ਸਮਾਂ ਜੀ ਬਹੁਤ ਮਾੜਾ ਜੀ, ਦੋ ਢਾਈ ਸਾਲ ਗੱਡੀ ਨਹੀਂ ਰੁਕੀ ਬਾਅਦ ਚ ਇੱਥੇ ਜੀ। ਹਾਂਜੀ।
ਕੀ ਹੋਇਆ ਸੀ?
ਬਹੁਤ ਜੀ ਸਟੇਸ਼ਨ ਤੇ ਵਾਹਵਾ ਖਲਾਰਾ ਪਿਆ ਸੀ ਜੀ, ਗੋਲੀ ਗਾਲੀ ਚੱਲੀ ਸੀ ਅੱਤਵਾਦ ਦੇ ਵੇਲੇ। ਹਾਂਜੀ।
ਕੋਈ ਉਹ ਆ ਜਿਹੜੀ ਗੋਲੀ ਵੱਜੀ ਆ, ਕੋਈ ਨਿਸ਼ਾਨ, ਕੋਈ ਕਿਸ ਤਰ੍ਹਾਂ ਕੋਈ ਚੀਜ਼ਾਂ ਹੈਗੀਆਂ?
ਹਾਂਜੀ ਜੀ, ਸਟੇਸ਼ਨ ਦੇ ਬਾਹਰ ਹੈਗਾ ਜੀ, ਪੁਰਾਣੇ ਨਿਸ਼ਾਨ ਵਾਧੂ ਆ ਜੀ। ਪੁਰਾਣਾ ਜੀ ਸਟੇਸ਼ਨ ਬਿਲਕੁਲ, ਇਹਦੀ ਵੀ ਬੁਨਿਆਦ ਮੁੱਕੀ ਹੋਈ ਜੀ।
ਅੱਛਾ, ਤੇ ਜਿਹੜੀ ਅੰਦਰ ਵੇਖਿਆ, ਅੰਦਰ ਕੁੜੀਆਂ ਪਈਆਂ ਵਾ, ਨਸ਼ਾ ਕੀ ਕਰਦੇ ਨੇ?
ਹਾਂਜੀ। ਹਾਂਜੀ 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 ਕਰਦੇ ਆ ਜੀ, ਮੁੰਡੇ ਕਰਦੇ ਆ। ਬਾਹਰੋਂ ਆਣ ਕੇ, ਵਿਹਲਾ ਜਿਹਾ ਹੈਗਾ ਜੀ ਸਾਈਡ ਤੇ ਆ, ਪਿੰਡ ਦੇ ਵੀ ਆਉਂਦੇ, ਬਾਹਰੋਂ ਵੀ ਕੋਈ ਆਉਂਦੇ ਆ। ਇਹ ਕਰਕੇ ਕਹਿ ਕੇ ਇਹਨੂੰ ਕੁਝ ਨਹੀਂ ਸਕਦੇ, ਗਾੜੀਆਂ ਗਲ ਪੈਂਦੇ ਆ ਜੀ।
ਕੀ ਕਰਦੇ ਤੇ ਉਹ?
ਨਸ਼ਾ ਪੱਤਾ ਹੀ ਕਰਦੇ ਆ ਜੀ।
ਅੱਛਾ।
ਹਾਂਜੀ, ਬਹੁਤ ਜ਼ਿਆਦਾ।
ਇਹ ਜਿਹੜੀ ਗੋਲੀਬਾਰੀ ਉਹਦੇ ਚ ਕੋਈ ਨੁਕਸਾਨ ਦਾ ਪਤਾ ਲੱਗਾ, ਕੀ ਨੁਕਸਾਨ ਹੋਇਆ ਉਸ ਦਾ?
ਨਹੀਂ ਜੀ, ਨੁਕਸਾਨ ਤਾਂ ਨਹੀਂ ਕੋਈ, ਲੋਕਾਂ ਨੇ ਭੱਜ ਭੁੱਜ ਕੇ ਜਾਨਾਂ ਆਪਣੀਆਂ ਬਚਾ ਲਈਆਂ ਜਦੋਂ ਗੱਡੀ ਡਿੱਗੀ। ਹਾਂਜੀ, ਕੋਈ ਉੱਧਰ ਨੂੰ ਭੱਜ ਗਿਆ, ਕੋਈ ਉੱਧਰ ਨੂੰ ਭੱਜ ਗਿਆ। ਹਾਂਜੀ।
ਹਮਲਾ ਕਾਹਦਾ ਹੋਇਆ ਸੀ, ਕਾਹਦਾ ਹਮਲਾ ਸੀ?
ਹਮਲਾ ਜੀ ਡਰਾਈਵਰ ਤੇ ਕੀਤਾ ਸੀ ਉਹਨਾਂ ਨੇ, ਕੋਈ ਹੋਰ ਕੋਈ ਹਿਸਾਬ ਤਾਂ ਉਦੋਂ ਸਮਾਂ ਮਾੜਾ ਸੀ।
ਅਸੀਂ ਛੋਟੇ ਜਿਹੇ ਬਹੁਤ ਜ਼ਿਆਦਾ ਸਰ ਉਦੋਂ।
ਹਾਂਜੀ।
ਹਾਂਜੀ।
ਕੀ ਨਾ?
ਅਮਰੀਕ ਸਿੰਘ।
ਬਾਬਾ ਜੀ, ਕਿਹੜੀ ਜਗ੍ਹਾ ਤੇ ਬੈਠੇ ਜੋ ਤੇ ਕਿੱਥੇ ਜਾ ਰਹੇ ਜੋ ਤੇ ਕੀ ਇੱਥੋਂ ਦਾ ਕਹਿਣਾ ਚਾਹੋਗੇ?
ਇਹ ਰੂੜੇ ਅਸਲ ਬੈਠਾ ਜੀ ਤੇ ਭਗਤਾਂ ਵਾਲੇ ਜਾ ਰਹੇ ਆ ਜੀ, ਤੇ ਅੱਗੋਂ ਇੱਥੋਂ ਦਾ ਮਾਹੌਲ ਜਿਹੜਾ ਉਹ ਅੱਤਵਾਦੀਆਂ ਦੇ ਟਾਈਮ ਗੋਲੀ ਚੱਲੀ, ਉਦੋਂ ਬਾਅਦ ਮੈਂ ਇੱਥੇ ਆਉਣ ਲੱਗਾ। ਇਦੋਂ ਪਹਿਲਾਂ ਸੁਣਿਆ, ਲੋਕਾਂ ਕੋਲ ਸੁਣਿਆ।
ਅੱਛਾ,
ਬਾਕੀ ਇਹ ਹੈ ਕਿ ਇੱਥੋਂ ਦੇ ਬੰਦੇ ਜਿਹੜੇ ਆ ਬਹੁਤ ਵਧੀਆ, ਪਰ ਜਿਹੜੇ ਹੈਗੇ ਆ ਉਹ ਇੱਧਰੋਂ ਵਲੀਪੁਰੋਂ ਵੀ ਆਉਂਦੇ ਆ ਤੇ ਇੱਧਰੋਂ ਚਾਰ ਪੰਜ ਮੁੰਡੇ ਇਸ ਪਿੰਡ ਦੇ ਵੀ ਹੈਗੇ ਆ, ਜਿਹੜਾ ਕਿ ਮਾਹੌਲ ਖਰਾਬ ਕਰਦੇ ਆ।
ਕਿਸ ਤਰ੍ਹਾਂ ਦਾ ਮਾਹੌਲ ਖਰਾਬ ਕਰਦੇ ਹੋ?
ਬਾਹਰ ਇਹੋ ਹੀ ਸਮੈਕ ਪੀਂਦੇ, ਟੀਕੇ ਲਾਉਂਦੇ ਆ, ਬੂਹੇ ਬਾਰੀਆਂ ਭੰਨਦੇ ਜੇ ਹੋਰ।
ਇੱਥੇ ਘਟਨਾ ਕਦੋਂ ਘੜੀ ਅੱਤਵਾਦੀ ਜਿਹੜੀ ਘਟੀ?
ਇਹ ਸੰਨ ਮਹਿਲ ਇਹ ਹੈਗੀ ਹੈ ਸਤਾਸੀ ਦੀ ਕਿ ਅਠਾਸੀ ਦੀ ਹੈਗੀ।
ਤੇ ਕੀ ਨੁਕਸਾਨ ਹੋਇਆ ਉਸ ਵੇਲੇ?
ਇੱਥੇ ਇਹੋ ਹੀ ਕਿ ਬੰਦੇ ਮਰੇ ਸੀ।
ਕਿੰਨੇ ਕੁ ਲੋਕਾਂ ਦੀ ਮੌਤ ਹੋਈ?
ਉਹ ਬੰਦਿਆਂ ਦਾ ਪ- ਵੇਰਵਾ ਨਹੀਂ ਦੱਸਿਆ ਹੋਇਆ, ਇੰਨਾ ਸੁਣਿਆ ਕਿ ਬੰਦੇ ਮਰੇ ਸੀ, ਇੱਥੇ ਗੋਲੀ ਚੱਲੀ ਤੇ ਗੋਲੀਆਂ ਦੇ ਨਿਸ਼ਾਨ ਪਏ ਆ ਇੱਥੇ।
ਇਹ ਹਮਲਾ ਰੇਲ ਗੱਡੀ ਤੇ ਹੋਇਆ ਸੀ ਕਿ ਜਾਂ ਸਟੇਸ਼ਨ ਉੱਤੇ ਹੋਇਆ?
ਸਟੇਸ਼ਨ ਦੇ ਉੱਤੇ ਹੋਇਆ।
ਬਾਬਾ ਜੀ, ਇੱਥੋਂ ਦੀ ਜਿਹੜੀ ਅਹ, ਵੇਖਿਆ ਜਾਵੇ ਲਾਈਟ, ਪਾਣੀ, ਕਿਸ ਤਰ੍ਹਾਂ ਦਾ ਕੋਈ ਪ੍ਰਬੰਧ ਇੱਥੇ?
ਲਾਈਟ ਵੇਖੋ ਜੀ, ਪਹਿਲਾਂ ਅੱਜ ਤੋਂ ਕੋਈ ਅਠਾਰਾਂ ਕੁ ਸਾਲ ਪਹਿਲਾਂ ਲਾਈਟ ਹੁੰਦੀ ਸੀ, ਪੰਪ ਵੀ ਲੱਗਾ ਹੁੰਦਾ ਸੀ। ਮਤਲਬ ਕਿ ਜਦੋਂ ਆ ਨਸ਼ਈਆਂ ਨੇ ਕੰਮ ਕੀਤਾ, ਉਦੋਂ ਉਹਨਾਂ ਦਾ ਬੱਤੀ ਦਾ ਨਾ ਪਾਣੀ ਦਾ ਪ੍ਰੋਗਰਾਮ ਹੈ ਇੱਥੇ।
ਬੁਰੀ ਹਾਲਤ ਇੱਥੇ।
ਬੁਰੇ ਹਾਲ ਆ। ਪਾਣੀ ਇੱਥੇ ਤਾਂ ਮ- ਉਹ ਪੰਪ ਲੱਗਾ, ਉਹ ਥੱਲੇ ਬਹਿ ਗਿਆ। ਠੀਕ ਕਰਾਇਆ ਸੀ ਲੋਕਾਂ, ਉਹ ਥੱਲੇ ਬਹਿ ਗਿਆ।
ਕੀ ਹੋਣਾ ਚਾਹੀਦਾ?
ਪਾਣੀ ਦਾ ਬ- ਪ੍ਰਬੰਧ ਹੋਣਾ ਚਾਹੀਦਾ, ਬੱਤੀ ਦਾ ਹੋਣਾ ਚਾਹੀਦਾ ਜੀ।